ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਆਕਾਸ਼ਦੀਪ ਕੋ ਪਹੁੰਚ ਚੁੱਕੇ ਆ ਪਿੰਡ ਘਣੀ ਕੇ ਬੰਗਰ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ। ਦੋ ਵੈੜਾਂ ਸੇਲ ਵੀਰ ਕੋਲ ਤੇ ਆਓ ਬਾਈ ਜੀ ਨਾਲ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ, ਵਧੀਆ, ਕਿਰਪਾ, ਤੁਸੀਂ ਸੁਣਾਓ?
ਹੋਰ ਸੁਣਾਓ? ਚਲੋ ਕਿਰਪਾ ਹੀ ਚਾਹੀਦੀ।
ਹਾਂਜੀ, ਮਾਲ ਵੀਰ ਜੀ ਉਸੇ ਵੇਲੇ ਤਾਂ ਭਾਅ ਹੀ ਬੜਾ ਜਾਇਜ਼ ਹੁੰਦਾ ਤੇ ਮਾਲ ਵਿਕਣਾ ਹੀ ਆ, ਹਨਾ।
ਵੇਖਿਆ ਮਾਲ ਪਿਛਲਾ ਭਾਜ ਨਾਲੇ ਵੇਖਣਾ ਕਿ ਨਹੀਂ?
ਤੇ ਅੱਜ ਵੀ ਨਮੂਨੇ ਹੀ ਆ, ਤਿੰਨ ਹੀ ਤਿੰਨੇ ਵੇਗੇ ਦੰਦਾਂ 'ਚ, ਤਿੰਨੇ ਪੀਸ ਹੀ ਦੰਦਾਂ 'ਚ।
ਚਲੋ ਚਲੋ ਦੋ। ਹਾਂਜੀ, ਦੰਦਾਂ ਵਿੱਚ ਹੀ ਆ।
ਆਹ ਚੌਗੀ ਜੇ, ਉਹ ਛਿੱਗੀ ਜੇ, ਤੇ ਮਗਰ ਵੱਛੀ ਵੇਖ ਲਓ ਦੇ ਹੈ ਕਿ ਨਹੀਂ ਡਨ।
ਠੀਕ ਆ। ਇਹ ਇਹ ਇੰਦੀ ਆ।
ਹਾਂਜੀ, ਵੇਖੋ ਇਹ ਡੈਨਮਾਰਕ ਪੀਸ ਹੈ, ਗੁਲਾਬੀ ਨਾਸ ਵਾਲਾ ਕੇਸ,
ਅੱਛਾ, ਰੰਗ ਵੀ ਬੜਾ ਵਾਕਈ। ਚਲੋ ਆ ਜਾਓ, ਆਲੇ ਘਰ ਆਲੇ ਘਰ ਹੀ ਆ ਜੀ।
ਅਲੋਕਾਰ ਹੀ ਹੈ ਨਾ ਕੇਸ। ਇਹੋ ਖੋਲਦੀ ਪਹਿਲਾਂ ਫਿਰ।
ਆ ਜਾਓ, ਇੱਧਰ ਹੀ ਆ ਜਾਓ। ਹੁਣ ਕਿੰਨਾ ਦੁੱਧ ਆ ਭਾਜੀ?
ਇਹਦੇ ਥੱਲੇ ਵੀਰ ਜੀ ਇਹ ਟਾਈਮ ਜੇ ਵੀਹ ਕਿਲੋ।
ਵੀਹ ਕਿਲੋ ਇਸ ਵਕਤ ਤਿਆਰ ਹੈ ਨਾ।
ਹਾਂਜੀ, ਤੇ ਛੇ ਦੰਦ ਜੇ ਮੂੰਹ।
ਛੇ ਦੰਦ ਤੇ ਵੱਡੀ ਵਹਿੜ ਪੂਰੀ।
ਹਾਂਜੀ, ਦੂਜਾ ਸੂਆ,
ਤੋਰੋ ਕਰਾਂਗੇ
ਕੱਦ ਵੇਲੋ ਮੇਰੇ ਬਰਾਬਰ ਹੀ ਜੇ।
ਆਕਾਸ਼ ਜੀ। ਵਾਧੂ ਦੁੱਧ ਆ ਜੀ ਭਾਜੀ ਹੋਰ।
ਵੀਰ ਜੀ ਪਹਿਲੇ ਸੂਏ ਵੀਹ ਪਲੱਸ ਆਪਣਾ ਵੀਹ ਦਿੱਤਾ ਵਾ, ਤੇ ਐਰਕਾ ਤੇ ਤੁਹਾਨੂੰ ਬਾ ਵੀਹ ਪਲੱਸ ਹੀ ਰਹੂਗੀ, ਹਨਾ।
ਹਾਂ, ਇਹ ਵਾਕਈ ਗੱਲ ਸਹੀ ਹੈ।
ਬਾਕੀ ਵੀਰ ਆਪੇ ਕੋਈ ਸਮਝ ਲਾ ਲੇ ਵੀ ਕਿੰਨਾ ਕਰ ਜੂਗੀ। ਕੱਦ ਵੇਖ ਲਓ ਨਾ ਮੇਰੇ ਜਿੱਡੀ ਜੇ,
ਨਹੀਂ ਨਹੀਂ, ਬਿਲਕੁਲ ਸਹੀ ਹੈ। ਵੱਡੀ ਵੱਡੀ ਵਹਿੜ ਹੈ ਜੀ।
ਮੱਝ ਹੀ ਆ ਕਿ
ਮਾਝੀ ਮਾਝੀ ਆ, ਮਾਝੀ ਆ, ਮਾਝੀ ਆ ਜੀ। ਤੋ ਆਜੋ, ਬਿਲਕੁਲ ਵਧੀਆ ਹਨਾ।
ਵੀਰ ਜੀ ਇੱਕ ਨੰਬਰ।
ਚਲੋ
ਵੱਛੀ ਤੇ ਮਾਰ ਦਿਓ ਜਰਾ, ਵੱਛੀ ਵਿਖਾ ਦਿਓ, ਵੱਛੀ ਵੇਖੋ,
ਉਹ ਬੱਚੀ ਇੱਕ ਫਿਰ ਵਿਖਾ ਦਿਓ।
ਵੱਛੀ ਬਹੁਤੀ ਨਮੂਨਾ ਨਾ, ਬਹੁਤਾ ਨਮੂਨਾ ਪੀਸ ਆ।
ਹਾਂਜੀ ਕਾ ਜੀ,
ਬਾਕੀ ਵੀਰ ਜੀ ਚਵਾਈ ਚੂਈ ਬੜੀ ਵਧੀਆ ਜੇ, ਐ ਠੰਡੀ ਸੀਲ ਆ।
ਇੱਧਰ ਵਿਖਾ ਦੇ ਮੈਂ ਤੁਹਾਨੂੰ।
ਨਾੜਾਂ ਵਿਖਾ ਦਿਓ, ਬਿਜਲੀ ਘਰ ਹੀ ਬਣਿਆ ਜੀ, ਦੋਵੇਂ ਪਾਸੇ ਵੇਖ ਲਓ।
ਠੀਕ ਆ, ਬੋਲੋ।
ਜੈ ਜੀ ਬਿਲਕੁਲ ਵੀਰ ਜੀ, ਹਜ਼ਾਰ ਛੋਟ ਵਾਲਾ ਹੀ, ਉੱਦਾਂ ਤੇ ਪਚਾਨਵੇਂ ਦੀ ਵੀ ਵਿਕਦੀ ਹੈ ਨਾ, ਪਰ ਜਾਇਜ਼ ਕਰ ਦਈਏ।
ਜੈ ਜੀ। ਹਾਂਜੀ, ਹਾਂ, ਜੈ ਜੀ।
ਹਾਂ ਨਾ ਜੀ, ਪਝੱਤਰ ਹਜ਼ਾਰ ਦੀ।
ਹਾਂਜੀ, ਚੁਹੱਤਰ ਹਜ਼ਾਰ ਦੇ ਬਸ ਦੇ ਦੇ ਹਨਾ, ਹਜ਼ਾਰ ਛੋੜ।
ਠੀਕ ਹੈ, ਠੀਕ ਹੈ।
ਚਲੋ
ਹਾਂਜੀ, ਇੱਕ ਵਾਰੀ ਵਿਖਾ ਦਿਓ ਵੀਰ ਜੀ, ਐ ਨਾੜਾਂ ਨੂੜਾਂ ਵਿਖਾ ਦਿਓ ਸਾਰੇ ਪਾਸੇ।
ਇੱਧਰੋਂ ਖਾ ਦੇਣਾ ਆ ਕੇ ਬਸ ਠੀਕ ਆ। ਤੇ ਆਹ ਜੀ
ਇਹ ਵੀਰ ਜੀ ਚਾਰ ਦੰਦ ਜੀ,
ਇਹ ਵੀ ਖੋਲੋ,
ਇਹਦੇ ਦੰਦ ਵਿਖਾ ਦਈਏ,
ਵਿਖਾਓ। ਲਓ, ਚਾਰ ਦੰਦ ਵੈੜ, ਇਹ ਵੀ ਚੈੱਕ ਕਰੋ।
ਆ ਵੇਖ ਲਓ, ਉਹ ਵੀ ਛੇ ਦੰਦ ਜੀ,
ਠੀਕ ਠੀਕ ਆ। ਚਲੋ ਲੈ ਬੱਚਾ ਮਗਰ ਦੇ, ਇਹਦੇ ਮਗਰ ਬੱਚਾ ਆ ਗਿਆ।
ਇਹਦੇ ਮਗਰ ਵੱਛਾ ਜੀ। ਤੇ ਪੀਸ ਵੇਖ ਲਓ, ਐ ਨਮੂਨਾ ਕਿ ਨਹੀਂ ਇਹ ਵੀ।
ਇਹ ਵੀ ਵਾਕਈ ਨਮੂਨਾ ਹੈ ਭਾਜੀ। ਇਹ ਕਿੰਨਾ ਦੁੱਧ ਕਰੂਗੀ?
ਇਹ ਵੀਰ ਜੀ ਇਹਦੇ ਥੱਲੇ ਐ ਟਾਈਮ 'ਚ ਤੇਰਾਂ ਕਿਲੋ ਤੇ ਪੰਦਰਾਂ ਸੋਲਾਂ ਕਿਲੋ ਤੇ ਰਮਾਨਾ ਚ ਵਾਜੂਗੀ ਇਹ ਵੀ।
ਹਾਂਜੀ, ਕਿੰਨਾ ਕਰ ਦੂ ਹਨਾ।
ਹਾਂਜੀ, ਤੇ ਇਹ ਵੀ ਐ ਠੰਡੀ ਸੀ ਲਿਆ ਚਵਾਈ ਇੱਕ ਨੰਬਰ ਦੀ।
ਹੂੰ ਹੂੰ ਬਹੁਤ ਸੋਹਣੀ ਵੈੜ ਹੈ, ਰੰਗ ਵੀ ਬੜਾ ਸੋਹਣਾ,
ਹਾਂਜੀ, ਪ੍ਰਿੰਟ ਵੇਖੋ ਨਾ,
ਬਹੁਤ ਬਹੁਤ ਚੰਗੀ ਹੈ। ਹਾਂਜੀ ਕਾ ਚੁਆਏ ਜੋ ਬਿਲਕੁਲ ਠੀਕ ਹੈ ਨਾ ਜੀ।
ਖੋਲੇ ਨਹੀਂ ਪੋ। ਹਾਂਜੀ ਹਾਂਜੀ, ਮੁੱਲ ਵੀਰ ਜੀ ਹਾਂ ਨਾ ਸੱਠ ਹਜ਼ਾਰ, ਇੱਕ ਹਜ਼ਾਰ ਛੋਟ, ਉਨਾਹਠ ਹਜ਼ਾਰ।
ਬੋਲੋ ਮੁੱਲ। ਇੱਕ ਹਜ਼ਾਰ ਛੋੜ, ਉਨਾਹਠ ਹਜ਼ਾਰ
ਤੇ ਬਾਕੀ ਐ ਵੇਖ ਲਓ, ਇਹ ਵੀ ਠੰਡੀ ਸੀ ਲੈ, ਇੱਕ ਨੰਬਰ ਦੀ ਚਵਾਈ ਆ।
ਬਸ ਠੀਕ। ਚਲੋ ਬੋਲੋ ਫਿਰ ਨੰਬਰ ਆਪਣਾ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਪਝੱਤਰ ਇਕਿਆਸੀ ਇੱਕ ਸੌ ਨੌ। ਨਾਂ ਹੈਗਾ ਜੀ ਆਕਾਸ਼, ਪਿੰਡ ਘਣੀ ਕੇ ਬੰਗਰ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ।